ਰਾਜਾ ਵੜਿੰਗ ਨੂੰ ਵੀ ਲੁਧਿਆਣਾ ਤੋਂ ਟਿਕਟ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਉਮੀਦਵਾਰ ਬਣੇ ਨੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ Vijay Inder Singla ਨੂੰ ਚੋਣ ਮੈਦਾਨ ਦੇ ਵਿੱਚ Congress ਨੇ ਉਤਾਰ ਦਿੱਤਾ ਹੈ।
Sukhjinder Randhawa ਇਸ ਗੱਲ ਤੋਂ ਨਿਕਲਦੇ ਸੀ ਕਿ ਮੈਂ ਤਾਂ ਰਾਜਸਥਾਨ ਦਾ ਇੰਚਾਰਜ ਹਾਂ।
ਹੂੰ
ਉਹ ਕਹਿੰਦੇ ਹੁਣ ਤਾਂ ਵੋਟਾਂ ਨਿਬੜ ਗਈਆਂ ਰਾਜਸਥਾਨ ਦੀਆਂ, ਤਾਂ ਵਿਹਲੇ ਹੁਣ ਤਾਂ ਤੁਸੀਂ 4 ਜੂਨ ਤੱਕ ਤਾਂ ਕੁਝ ਨਹੀਂ ਕਰਨਾ।
ਹੂੰ ਹੂੰ
ਸਾਨੂੰ ਸਾਰਿਆਂ ਨੂੰ ਪਤਾ ਕਿ ਭਾਰਤ ਭੂਸ਼ਣ ਆਸ਼ੂ ਤੇ ਵਿਜੀਲੈਂਸ ਦਾ ਕੇਸ ਹੈ, ਉਹਨੂੰ ਲੈ ਕੇ ਆਉਂਦੇ ਆ ਤਾਂ ਪਹਿਲੇ ਹੀ ਸਵਾਲ ਖੜੇ ਹੋ ਜਾਣੇ ਸੀ।
ਹੂੰ
ਮਾਨ ਸਾਹਿਬ ਨੇ ਆਪਣਾ ਉਮੀਦਵਾਰ ਹਰਪਾਲ ਸਿੰਘ ਵਾਪਸ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਤੀ ਹੈ।
ਹੂੰ
AKali Dal ਨੇ ਵੀ ਜਿਹੜਾ ਉਮੀਦਵਾਰ ਦਿੱਤਾ ਵਿਰਸਾ ਸਿੰਘ ਵਲਟੋਹਾ, ਉਹ ਵੀ ਤਾਂ ਪੰਥਕ ਚਿਹਰਾ ਹੈ।
Congress ਦੀ ਲੀਡਰ ਹੈ ਸੁਪ੍ਰਿਆ ਸ਼੍ਰੀਨੇਤ, ਉਹਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਉਹਨੇ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ।
ਇਹਦੀਆਂ ਬਹੁਤ ਸਾਰੀਆਂ ਵਿਵਾਦਿਤ ਵੀਡੀਓਜ਼ ਉਹ ਸਾਹਮਣੇ ਆ ਗਈਆਂ, ਚੱਲ ਰਹੀਆਂ ਨੇ। ਉਹਨਾਂ ਦਾ ਵਿਸਥਾਰ ਵਰਣਨ ਕਰਨਾ ਘੱਟੋ ਘੱਟ ਆਪਾਂ ਨੂੰ ਔਖਾ ਲੱਗਦਾ। ਉਹ ਕਹਿੰਦੇ ਇੱਕ ਨਹੀਂ, ਇਹਨੇ ਹਜ਼ਾਰਾਂ ਔਰਤਾਂ ਦੇ ਕਥਿਤ ਰੂਪ ਦੇ ਵਿੱਚ ਬਰਬਾਦ ਕੀਤੇ ਨੇ ਘਰ।
ਸ਼ੈਰੀ ਕਲਸੀ ਨੂੰ ਵੀ ਲੋਕ ਸਭਾ ਉਮੀਦਵਾਰ ਵਜੋਂ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਉਹ ਵੀ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਹਾਲਾਂਕਿ ਐਮਐਲਏ ਨੇ ਉਹ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੇ ਚੋਣ ਪ੍ਰਚਾਰ ਦੇ ਦੌਰਾਨ ਵੀ ਇੱਕ ਨਵੀਂ ਚਰਚਾ ਛਿੜ ਗਈ ਹੈ।
ਇਹਨਾਂ ਨੇ ਇਹ ਕਹਿਤਾ ਕਿ 2022 ਵਾਲੀ ਭਾਜੀ ਮੋੜਨੀ ਆ ਜੇ ਤੁਹਾਡੀ, ਦੇਖਾਂਗੇ ਤੁਹਾਨੂੰ। ਇਹਨਾਂ ਨੇ ਕਥਿਤ ਰੂਪ ਦੇ ਵਿੱਚ ਧਮਕੀਆਂ ਦਿੱਤੀਆਂ ਨੇ ਤੇ ਧਮਕੀਆਂ ਦੇਣਾ ਪਬਲਿਕਲੀ ਗੁਨਾਹ ਆ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Ik Meri vi Suno ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਜਿਹੜੇ ਭਖਦੇ ਮੁੱਦੇ ਹੁੰਦੇ ਨੇ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ, ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਸਾਰੇ ਪਾਸੇ ਇਹੀ ਰੌਲਾ ਸੀਗਾ ਕਿ 5 ਸੀਟਾਂ Congress ਨੇ ਅਜੇ ਛੱਡੀਆਂ ਹੋਈਆਂ ਨੇ, ਉਹਨਾਂ ਦੇ ਉੱਤੇ ਕਿਹੜੇ ਉਮੀਦਵਾਰ ਪੰਜਾਬ ਦੇ ਵਿੱਚ ਉਤਾਰੇ ਜਾਣਗੇ। ਤੇ ਜਿਵੇਂ ਆਪਣੇ ਪ੍ਰੋਗਰਾਮ ਦਾ ਟਾਈਟਲ ਹੈ Ik Meri vi Suno, ਤਾਂ ਸਾਰੇ ਲੀਡਰ ਇਹ ਵੀ ਕਹਿੰਦੇ ਸੀ ਕਿ Ik Meri vi Suno, ਮੈਨੂੰ ਟਿਕਟ ਦੇ ਦਿਓ, ਪਰ ਉਹਨਾਂ ਦੀ ਨਹੀਂ ਸੁਣੀ ਗਈ। ਵੱਡੇ ਫੇਰ ਬਦਲ ਹੋਏ ਨੇ, ਇੱਕ ਸੀਟ ਦੇ ਉੱਤੇ ਅਜੇ ਵੀ ਪੇਚ ਚੜਿਆ ਹੋਇਆ ਫਿਰੋਜ਼ਪੁਰ ਵਾਲੀ, ਤੇ ਬਾਕੀ ਰਹਿੰਦੀਆਂ 4 ਸੀਟਾਂ ਦੇ ਉੱਤੇ ਉਮੀਦਵਾਰ ਉਤਾਰ ਦਿੱਤੇ ਗਏ ਨੇ। 2 ਉਮੀਦਵਾਰ ਅਜਿਹੇ ਉਤਾਰੇ ਗਏ ਨੇ ਜਿਨ੍ਹਾਂ ਦੀ ਚਰਚਾ ਹੀ ਨਹੀਂ ਸੀ ਉਸ ਸੀਟ ਦੇ ਉੱਤੇ। ਹੋਰਨਾਂ ਸੀਟਾਂ ਦੇ ਉੱਤੇ ਹਾਲਾਂਕਿ ਦਾਅਵੇਦਾਰੀ ਹੈ ਸੀ, ਪਰ ਵੱਡਾ ਫੇਰਬਦਲ ਹੋ ਗਿਆ। ਜਿਵੇਂ ਕਹਿੰਦੇ ਨਾ, ਕਿਆਸਰਾਈਆਂ ਕੁਝ ਹੋਰ ਹੁੰਦੀਆਂ ਨੇ ਤੇ ਹਕੀਕਤ ਕੁਝ ਹੋਰ ਹੁੰਦੀ ਹੈ। ਇੱਕ ਤਾਂ ਕੁਲਬੀਰ ਸਿੰਘ ਜ਼ੀਰਾ ਫਿਰੋਜ਼ਪੁਰ ਤੋਂ ਦਾਅਵੇਦਾਰ ਸੀ, ਉਹਨਾਂ ਨੂੰ ਖਡੂਰ ਸਾਹਿਬ ਤੋਂ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ ਤੇ ਰਾਜਾ ਵੜਿੰਗ ਦਾ ਕੋਈ ਚਰਚਾ ਹੀ ਨਹੀਂ ਸੀ ਕਿ ਰਾਜਾ ਵੜਿੰਗ ਵੀ ਚੋਣ ਲੜਨਗੇ ਜਾਂ ਨਹੀਂ ਲੜਨਗੇ। ਰਾਜਾ ਵੜਿੰਗ ਨੂੰ ਵੀ ਲੁਧਿਆਣਾ ਤੋਂ ਟਿਕਟ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਉਮੀਦਵਾਰ ਬਣੇ ਨੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ Vijay Inder Singla ਨੂੰ ਚੋਣ ਮੈਦਾਨ ਦੇ ਵਿੱਚ ਕਾਂਗਰਸ ਨੇ ਉਤਾਰ ਦਿੱਤਾ ਹੈ।
ਧਰਮਿੰਦਰ, ਅਸਲ ਦੇ ਵਿੱਚ ਕਈ ਵਾਰ ਨਾ ਜਿਹੜੀ ਪਰਸੋਂ ਮੀਟਿੰਗ ਹੋਈ ਹੈ ਨਾ ਇਹਨਾਂ ਦੀ, ਇਹ ਰਾਜੇ ਵੜਿੰਗ ਦਾ ਨਾਂ ਉੱਥੇ ਨਿਕਲ ਕੇ ਆਇਆ ਵੀ ਤੁਸੀਂ ਦਿੱਗਜ ਕਿਉਂ ਨਹੀਂ ਲੜਦੇ। ਗੁਰਦਾਸਪੁਰ ਵਾਸਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਪ੍ਰਤਾਪ ਬਾਜਵਾ ਨੂੰ ਵੀ ਬਣਾਇਆ ਜਾ ਰਿਹਾ ਸੀ ਕਿ ਤੁਹਾਡਾ ਇਲਾਕਾ ਤੁਸੀਂ ਲੜੋ। Sukhjinder Randhawa ਇਸ ਗੱਲ ਤੋਂ ਨਿਕਲਦੇ ਸੀ ਕਿ ਮੈਂ ਤਾਂ ਰਾਜਸਥਾਨ ਦਾ ਇੰਚਾਰਜ ਹਾਂ। ਉਹ ਕਹਿੰਦੇ ਹੁਣ ਤਾਂ ਵੋਟਾਂ ਨਿਬੜ ਗਈਆਂ, ਰਾਜਸਥਾਨ ਦੀਆਂ ਤਾਂ ਵਿਹਲੇ ਹੁਣ ਤਾਂ ਤੁਸੀਂ 4 ਜੂਨ ਤੱਕ ਤਾਂ ਕੁਝ ਨਹੀਂ ਕਰਨਾ। ਸੋ ਸੁਖਜਿੰਦਰ ਸਿੰਘ ਰੰਧਾਵਾ ਨੂੰ ਉੱਥੇ ਲੈ ਆਂਦਾ। ਇਹਨਾਂ ਨੇ ਬਹੁਤ ਜੋੜ ਘਟਾਓ ਲਾਏ। ਜਿਹੜਾ ਲੁਧਿਆਣੇ ਦੀ ਸੀਟ ਹੈ, ਸਾਨੂੰ ਸਾਰਿਆਂ ਨੂੰ ਪਤਾ ਕਿ ਭਾਰਤ ਭੂਸ਼ਣ ਆਸ਼ੂ ਤੇ ਵਿਜੀਲੈਂਸ ਦਾ ਕੇਸ ਹੈ, ਉਹਨੂੰ ਲੈ ਕੇ ਆਉਂਦੇ ਆ ਤਾਂ ਪਹਿਲੇ ਹੀ ਸਵਾਲ ਖੜੇ ਹੋ ਜਾਣੇ ਸੀ। ਫੇਰ ਆਇਆ ਵੀ ਬੈਂਸ ਭਰਾ ਆ ਰਹੇ ਨੇ, ਬੈਂਸ ਭਰਾ ਦੁਚਿੱਤੀ ਚ ਕਦੇ ਕਹਿੰਦੇ AKali Dal ਚ ਸ਼ਾਮਲ ਹੋ ਰਹੇ ਨੇ ਦੁਬਾਰਾ, ਕਦੇ ਕਹਿੰਦੇ ਵੀ ਇਹ ਤਾਂ ਇੱਧਰ ਆ ਰਹੇ ਨੇ ਕਾਂਗਰਸ ਦੇ ਵਿੱਚ। ਉਹ ਦੁਚਿੱਤੀ ਦੇ ਵਿੱਚ ਉਹ ਕੰਮ ਰਹਿ ਗਿਆ। ਅਨੰਦਪੁਰ ਸਾਹਿਬ ਤੋਂ ਕੋਈ ਸ਼ੱਕ ਨਹੀਂ Vijay Inder Singla ਦਾ ਨਾਂ ਚੱਲਦਾ ਸੀ, ਹਾਲਾਂਕਿ ਉਹਨਾਂ ਦਾ ਅਨੰਦਪੁਰ ਸਾਹਿਬ ਨਾਲ ਕੋਈ ਤਾਲੁਕਾਤ ਨਹੀਂ, ਰਹਿਣ ਵਾਲੇ ਪਟਿਆਲੇ ਦੇ, ਪਿਛੋਕੜ ਸਮਾਣਾ ਇਹਨਾਂ ਦੇ ਪੁਰਖਿਆਂ ਦਾ, ਤੇ ਸੰਗਰੂਰ ਦੇ ਵਿੱਚ ਵੀ ਤਾਂ ਜਾ ਕੇ ਉਹ ਲੜੇ ਸੀ, ਉੱਥੇ ਸੰਗਰੂਰ ਹੈ ਤਾਂ ਕੁਝ ਨਹੀਂ ਸੀ, ਉੱਥੇ ਲੋਕ ਸਭਾ ਵੀ ਜਿੱਤੇ ਹੈ ਤੇ ਵਿਧਾਨ ਸਭਾ ਵੀ ਜਿੱਤ ਕੇ ਮੰਤਰੀ ਵੀ ਬਣ ਗਏ। ਉਹਨਾਂ ਨੂੰ ਉੱਥੋਂ ਐਲਾਨਤਾ। ਅਜੇ ਤੱਕ ਪ੍ਰਕਿਰਿਆ ਕੋਈ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਦੀ ਨਹੀਂ ਆਈ। ਹੋ ਸਕਦਾ ਉਹਨਾਂ ਨੂੰ ਕਹਿਤਾ ਹੋਵੇ ਤੁਸੀਂ ਦੋਵੇਂ ਪਿਓ ਪੁੱਤ ਐਮਐਲਏ ਹੋ, ਐਮਐਲਏ ਰੰਧਾਵਾ ਸਾਹਿਬ ਵੀ ਹੈ, ਐਮਐਲਏ ਰਾਜਾ ਵੜਿੰਗ ਵੀ ਹੈ, ਕਾਂਗਰਸ ਦੇ ਪ੍ਰਧਾਨ ਵੀ ਹੈ, ਤੇ ਜਿਹੜੀ ਅਗਲੀ ਟਿਕਟ ਦਿੱਤੀ ਹੈ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੂੰ, ਇੱਕ ਖਡੂਰ ਸਾਹਿਬ ਤੋਂ Kulbir Zira, ਤੋਂ ਆਪਾਂ ਜਿਵੇਂ ਗੱਲ ਕਰਦੇ ਹਾਂ ਕਿ ਉਹ ਪੰਥਕ ਚਿਹਰਾ ਹੈ, ਤੇ ਕੁਲਦੀਪ ਵੀਰ ਜੀਰੇ ਦਾ ਚਿਹਰਾ ਜਿਹੜਾ ਪੰਥਕ ਹੈ, ਰਾਣਾ ਗੁਰਜੀਤ ਦਾ ਪੰਥਕ ਚਿਹਰਾ ਨਹੀਂ। ਇੱਕ ਚੀਜ਼ ਤਾਂ ਇਸ ਗੱਲ ਦਾ ਉਹ ਵੱਜਣਾ ਸੀ। ਮੇਰੇ ਖਿਆਲ ਟਿਕਟ ਵੰਡਣ ਵੇਲੇ ਇਸ ਨੂੰ ਵੀ ਪ੍ਰਾਇਓਰਟੀ ਤੇ ਦੇਖਿਆ ਗਿਆ ਕਿ ਬਾਕੀ ਉਮੀਦਵਾਰ ਸਾਰੇ ਪੰਥਕ ਨੇ। ਭਾਵੇਂ ਮਾਨ ਸਾਹਿਬ ਨੇ ਆਪਣਾ ਉਮੀਦਵਾਰ ਹਰਪਾਲ ਸਿੰਘ ਵਾਪਸ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਤੀ ਹੈ, AKali Dal ਨੇ ਵੀ ਜਿਹੜਾ ਉਮੀਦਵਾਰ ਦਿੱਤਾ ਵਿਰਸਾ ਸਿੰਘ ਵਲਟੋਹਾ, ਉਹ ਵੀ ਤਾਂ ਪੰਥਕ ਚਿਹਰਾ ਹੈ, ਭਾਵੇਂ ਜੋ ਮਰਜ਼ੀ ਉਹਦੇ ਤੇ ਇਲਜ਼ਾਮ ਹੋਣ ਪੁਰਾਣੇ, ਉਹਨੇ ਬਹੁਤ ਕੁਝ ਕਹਿਤਾ ਸੀ ਵਿਧਾਨ ਸਭਾ ਦੇ ਵਿੱਚ, ਪਰ ਚਿਹਰਾ ਤਾਂ ਪੰਥਕ ਹੈਗਾ। ਇਸੇ ਤਰ੍ਹਾਂ ਮਨਜੀਤ ਸਿੰਘ ਮੰਨਾ। ਸੋ ਇਹ ਸਾਰਾ ਕੁਝ ਕਰ ਕਰਾ ਕੇ ਤੇ ਆਮ ਆਦਮੀ ਪਾਰਟੀ, ਇਹਨਾਂ ਨੇ ਵੀ ਉੱਥੇ ਉਹ ਜਿਹਾ ਚਿਹਰਾ ਹੀ ਦਿੱਤਾ। ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਖਡੂਰ ਸਾਹਿਬ ਦੀ ਜਿਹੜੀ ਮਹੱਤਤਾ ਹੈ, ਉਹ ਦੇਖਦੇ ਹੋਏ ਇਹ ਟਿਕਟਾਂ ਦਿੱਤੀਆਂ। ਇੱਕ ਰਹਿ ਗਿਆ ਹੁਣ ਫਿਰੋਜ਼ਪੁਰ। ਇੱਕ ਤਾਂ ਉੱਥੋਂ ਕੰਪੀਟੀਸ਼ਨ ਦੇ ਵਿੱਚੋਂ ਜੀਰਾ ਸਾਹਿਬ ਨਿਕਲ ਗਏ, ਉੱਥੇ ਹੁਣ ਜਿਹੜੇ ਰਹਿ ਗਏ ਨੇ, ਇੱਕ ਤਾਂ ਸ਼ੇਰ ਸਿੰਘ ਘੁਬਾਇਆ
ਜੀ,
ਇੱਕ ਜਿਹੜੇ ਰਵਿੰਦਰ ਆਂਵਲਾ ਸਾਹਿਬ ਨੇ, ਤੇ ਇੱਕ ਜਿਹੜੇ ਪੁਰਾਣੇ ਉੱਥੇ ਮੰਤਰੀ ਰਹੇ ਖੇਡਾਂ ਵਾਲੇ, ਉਹ ਕੋਈ ਨਵੀਂ ਖੇਡ ਖੇਡਣ ਲੱਗੇ ਨੇ, ਕਹਿੰਦੇ ਕਿ ਸ਼ਾਇਦ ਉਹ ਬੀਜੇਪੀ ਨੂੰ ਛੱਡ ਕੇ ਫੇਰ ਦੁਬਾਰਾ ਘਰ ਵਾਪਸੀ ਕਰਨ ਲੱਗੇ ਨੇ। ਪਹਿਲਾਂ ਤਾਂ ਲੱਗਦਾ ਸੀ ਕਿ ਬੀਜੇਪੀ ਤਾਂ ਕਦੇ ਦੇਸ਼ ਚੋਂ ਜਾਣਾ ਹੀ ਨਹੀਂ, ਜਿਵੇਂ ਸਰਦਾਰ ਸੁਖਬੀਰ ਸਿੰਘ ਨੇ ਫੈਲਾਤਾ ਸੀ ਕਿ 25 ਸਾਲ ਤਾਂ ਅਸੀਂ ਰਾਜ ਕਰਨਾ, ਫੇਰ ਜਦੋਂ ਹਟ ਗਏ ਕਹਿੰਦੇ ਥੱਕ ਗਏ ਸੀਗੇ, ਥੋੜ੍ਹਾ ਜਿਹਾ ਆਰਾਮ ਕਰਨਾ, ਉਦੋਂ 15 ਕੁ ਸੀਟਾਂ ਲੈ ਗਏ, 15 18, ਤੇ ਆਹ ਤੀਜੀ ਵਾਰ ਤਾਂ ਤਿੰਨ ਹੀ ਆਈਆਂ, ਕਿ ਕੋਈ ਚੌਥੀ ਵਾਰ ਅਜੇ ਬਣਦੀ ਨਜ਼ਰ ਨਹੀਂ ਆ ਰਹੀ। ਸੋ ਇੱਕ ਕਿਸਮ ਦੇ ਨਾਲ ਪੰਜਾਬ ਦੇ ਤਕਰੀਬਨ ਤਕਰੀਬਨ ਉਮੀਦਵਾਰ ਮੈਦਾਨ 'ਚ ਆ ਗਏ। ਇੱਕ ਦੋ ਥਾਵਾਂ ਤੇ ਰੌਲਾ ਚੱਲਦਾ ਹੈ, ਉੱਥੇ ਕੋਈ ਬਦਲਿਆ ਜਾਂਦਾ ਨਹੀਂ ਬਦਲਿਆ ਜਾਂਦਾ ਸਮਾਂ ਦੱਸੇਗਾ। ਲੇਕਿਨ ਹੁਣ ਪੰਜਾਬ ਦੀ ਜਿਹੜੀ ਉਮੀਦਵਾਰਾਂ ਦੇ ਪੱਖ ਤੋਂ ਤਸਵੀਰ ਹੈ, ਇੱਕਦਮ ਸਾਫ਼ ਹੋ ਚੁੱਕੀ ਹੈ।
ਜੀ ਬਿਲਕੁਲ ਜੀ, ਤੇ ਲਗਾਤਾਰ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ ਤੇ ਪ੍ਰੈਸ ਕਾਨਫਰੰਸ ਦੇ ਰੂਪ ਦੇ ਵਿੱਚ ਕਾਫੀ ਤਸਵੀਰਾਂ ਜਨਤਕ ਕਰ ਦਿੱਤੀਆਂ ਜਾਂਦੀਆਂ ਨੇ, ਕਾਫੀ ਹੋਰ ਵੀ ਅਹਿਮ ਖੁਲਾਸੇ ਹੋ ਜਾਂਦੇ ਨੇ। ਕਾਂਗਰਸ ਦੀ ਲੀਡਰ ਹੈ ਸੁਪ੍ਰਿਆ ਸ਼੍ਰੀਨੇਤ, ਉਹਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਉਹਨੇ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ।
ਇੱਕ ਇਹਨਾਂ ਦਾ ਐਮਪੀ ਹੈ, ਜਿਹੜੀ ਜੇਡੀਐਸ ਹੈ ਨਾ, ਜਨਤਾ ਦਲ ਸੈਕੂਲਰ, ਦੇਵਗੌੜਾ ਸਾਹਿਬ ਵਾਲੀ, ਉੱਥੇ ਹਾਸਨ ਜਗ੍ਹਾ ਜਿੱਥੋਂ ਇਹ ਮੈਂਬਰ ਪਾਰਲੀਮੈਂਟ ਹੈ, ਇਹਦਾ ਨਾਮ ਹੈ ਜੀ ਇਸ ਦਾ ਪਜਬਲ ਰਵੰਨਾ। ਇਹ ਰਵੰਨਾ ਸਾਹਿਬ ਕਹਿੰਦੇ ਬੜੇ ਤੇਜ਼ੀ ਨਾਲ ਵਿਦੇਸ਼ ਭੱਜ ਗਏ। 14 ਅਪ੍ਰੈਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ, ਕਿਉਂਕਿ ਜੇਡੀਐਸ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝ ਹੈ, ਇਹਦੀਆਂ ਬਹੁਤ ਸਾਰੀਆਂ ਵਿਵਾਦਿਤ ਵੀਡੀਓਜ਼ ਉਹ ਸਾਹਮਣੇ ਆ ਗਈਆਂ, ਚੱਲ ਰਹੀਆਂ ਨੇ। ਉਹਨਾਂ ਦਾ ਵਿਸਥਾਰ ਵਰਣਨ ਕਰਨਾ ਘੱਟੋ ਘੱਟ ਆਪਾਂ ਨੂੰ ਔਖਾ ਲੱਗਦਾ। ਇਹ ਸੱਜਣ ਸਾਬਕਾ ਪ੍ਰਧਾਨ ਮੰਤਰੀ HD Deve Gowda ਦੇ ਪੋਤਰੇ ਨੇ।
ਜਿਹੜਾ ਸੁਪ੍ਰਿਆ ਸ਼੍ਰੀਨੇਤ ਇਲਜ਼ਾਮ ਲਾਇਆ, ਉਹ ਕਹਿੰਦੇ ਇੱਕ ਨਹੀਂ, ਇਹਨੇ ਹਜ਼ਾਰਾਂ ਔਰਤਾਂ ਦੇ ਕਥਿਤ ਰੂਪ ਦੇ ਵਿੱਚ ਬਰਬਾਦ ਕੀਤੇ ਨੇ ਘਰ, ਉਹਨਾਂ ਦੇ ਨਾਲ ਯੌਨ ਸ਼ੋਸ਼ਣ ਦੇ ਆਏ ਨੇ, ਇੱਥੋਂ ਤੱਕ ਕਿ 62 ਜਾਂ 63 ਸਾਲ ਦੀ ਇੱਕ ਔਰਤ ਜਿਹੜੀ ਇਹਨਾਂ ਦੇ ਘਰ 'ਚ ਕੰਮ ਕਰਦੀ ਸੀ ਝਾੜੂ ਪੋਚੇ ਦਾ, ਇਹਨੇ ਉਹਨੂੰ ਵੀ ਨਹੀਂ ਬਖਸ਼ਿਆ। ਇਹ ਇਲਜ਼ਾਮ ਲੱਗ ਰਹੇ ਨੇ। ਫਿਰ ਕੀ ਹੋਇਆ? ਕਰਨਾਟਕਾ ਦਾ ਜਿਹੜਾ ਔਰਤ ਕਮਿਸ਼ਨ ਹੈ, ਉਹਨੇ ਮੁੱਖ ਮੰਤਰੀ ਸਿੱਧਾਰਮਈਆ ਸਾਹਿਬ ਨੂੰ ਸ਼ਿਕਾਇਤ ਕੀਤੀ, ਇਹਦੀ ਪੜਤਾਲ ਕਰਾਓ ਜੀ। ਉਹਨਾਂ ਨੇ ਨਾਲ ਦੀ ਨਾਲ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕਰਤਾ, ਜਿਨ੍ਹਾਂ ਨੇ ਪੜਤਾਲ ਸ਼ੁਰੂ ਕਰਤੀ ਹੈ। ਤੇ ਸੁਪ੍ਰਿਆ ਸ਼੍ਰੀਨੇਤ ਕਹਿੰਦੇ ਕੋਈ ਪਹਿਲਾਂ ਨਹੀਂ, ਇਹ ਸਾਰੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਦੁਲਾਰੇ ਨੇ। ਇਹ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਕੁਲਦੀਪ ਸੰਗਰ ਇਲਾਹਾਬਾਦ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਉਹਦੇ ਤੇ ਪਰਚਾ ਦਰਜ ਹੋਇਆ, ਉਹਦੇ ਕੋਲੇ ਕੰਮ ਕਰਾਉਣ ਗਏ ਤੇ ਉਹ ਲੜਕੀ ਦੇ ਉੱਤੇ ਉਹਨੇ ਯੌਨ ਸ਼ੋਸ਼ਣ ਦੇ ਕਥਿਤ ਦੋਸ਼ ਲੱਗੇ ਤੇ ਕਿੰਨਾ ਮਾਮਲਾ ਇਹ। ਸੁਪ੍ਰਿਆ ਸ਼੍ਰੀਨੇਤ ਨੇ ਪਹਿਲਵਾਨਾਂ ਦਾ ਕਿਹਾ, ਉਹ ਪਹਿਲਵਾਨ ਜਿਹੜਾ ਦੇਸ਼ ਦਾ ਭਵਿੱਖ ਹੈ ਤੇ ਤੁਹਾਡੇ ਕੋਲੇ ਦਿੱਲੀ 'ਚ ਬੈਠ ਕੇ ਇਨਸਾਫ ਮੰਗਦੀਆਂ ਰਹੀਆਂ ਸਾਡੀਆਂ ਧੀਆਂ, ਤੇ ਤੁਹਾਡੇ ਤਾਂ ਦੁਲਾਰੇ ਸੀ, ਇਸ ਕਰਕੇ ਤੁਸੀਂ ਕੋਈ ਕੀਤਾ ਹੀ ਨਹੀਂ, ਉਲਟਾ ਤੁਸੀਂ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਹੱਕ 'ਚ ਖੜੇ। ਤੇ ਹੁਣ ਦੋਸ਼ ਹੈ ਇਹ ਸੱਜਣ ਵਿਦੇਸ਼ ਭੱਜ ਗਏ ਨੇ। ਜਦੋਂ ਰੌਲਾ ਪੈਂਦਾ ਸੀ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਿਬ ਨੇ ਇਹਨੂੰ ਟਿਕਟ ਕਿਉਂ ਦਿੱਤੀ, ਕਿਸੇ ਹੋਰ ਨੇ ਨਹੀਂ, ਸਾਬਕਾ ਪ੍ਰਧਾਨ ਮੰਤਰੀ ਨੇ ਦਸੰਬਰ ਦੇ ਮਹੀਨੇ 'ਚ ਚਿੱਠੀ ਲਿਖੀ ਸੀ ਤੇ ਬਾਅਦ ਦੇ ਵਿੱਚ ਅਮਿਤ ਸ਼ਾਹ ਵੀ ਉੱਥੇ ਗਏ। ਸੋ ਇਸ ਕਰਕੇ ਇਹ ਮਾਮਲਾ ਬਹੁਤ ਉੱਠ ਖੜਿਆ। ਇਸ ਵੇਲੇ ਸੁਪ੍ਰਿਆ ਸ਼੍ਰੀਨੇਤ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਜਿਨ੍ਹਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਇਹ ਦੋਸ਼ ਲਾਏ ਨੇ ਔਰ ਉਮੀਦ ਹੈ ਕਹਿੰਦੇ ਕਰਨਾਟਕਾ ਦਾ ਇਸ ਕਰਕੇ ਪਰਚਾ ਦਰਜ ਹੋ ਜਾਏਗਾ ਕਿਉਂਕਿ ਸਿੱਧਾਰਮਈਆ ਸਾਹਿਬ ਦੀ ਉੱਥੇ ਸਰਕਾਰ ਹੈ
ਜੀ। ਤੇ ਸ਼ੈਰੀ ਕਲਸੀ ਨੂੰ ਵੀ ਲੋਕ ਸਭਾ ਉਮੀਦਵਾਰ ਵਜੋਂ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਉਹ ਵੀ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਹਾਲਾਂਕਿ ਐਮਐਲਏ ਨੇ ਉਹ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੇ ਚੋਣ ਪ੍ਰਚਾਰ ਦੇ ਦੌਰਾਨ ਵੀ ਇੱਕ ਨਵੀਂ ਚਰਚਾ ਛਿੜ ਗਈ ਹੈ ਜੀ।
ਤਰਵਿੰਦਰ, ਉੱਥੇ ਉਹ ਬੰਦੇ ਦਾ ਨਾਂ ਲਿਖਿਆ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਡੇਰਾ ਬਾਬਾ ਨਾਨਕ ਤੋਂ ਚੋਣ ਲੜੀ ਸੀ, ਗੁਰਦੀਪ ਰੰਧਾਵਾ। ਰੰਧਾਵਾ ਸਾਹਿਬ ਦੇ ਮੁਕਾਬਲੇ ਲੜੀ ਸੀ ਸਰਦਾਰ ਸੁਖਜਿੰਦਰ ਸਿੰਘ ਦੇ, ਉੱਥੇ ਕਲਾਨੌਰ ਦੇ ਵਿੱਚ ਇੱਕ ਸਮਾਗਮ ਸੀ, ਕਹਿੰਦੇ ਚੋਣ ਪ੍ਰਚਾਰ ਦੌਰਾਨ ਇਹਨਾਂ ਨੇ ਇਹ ਕਹਿਤਾ ਕਿ 2022 ਵਾਲੀ ਭਾਜੀ ਮੋੜਨੀ ਆ ਜੇ ਤੁਹਾਡੀ, ਦੇਖਾਂਗੇ ਤੁਹਾਨੂੰ। ਇਹਨਾਂ ਨੇ ਕਥਿਤ ਰੂਪ ਦੇ ਵਿੱਚ ਧਮਕੀਆਂ ਦਿੱਤੀਆਂ ਨੇ ਤੇ ਧਮਕੀਆਂ ਦੇਣਾ ਪਬਲਿਕਲੀ ਗੁਨਾਹ ਆ, ਜੁਰਮ ਹੈ। ਸੋ ਇਹਨਾਂ ਨੇ ਫਿਰ ਜਦੋਂ ਇਹ ਕੁਛ ਕੀਤਾ ਤਾਂ ਦੂਜਿਆਂ ਨੇ ਇਸ ਸੰਬੰਧੀ ਮਾਮਲਾ ਚੱਕ ਲਿਆ। ਹੋ ਸਕਦਾ ਉਹ ਚੋਣ ਕਮਿਸ਼ਨ ਨੂੰ ਇਹਦੀ ਸ਼ਿਕਾਇਤ ਕਰ ਦੇਣ ਵੀਡੀਓ ਨਾਲ ਲਾ ਕੇ। ਮੈਂ ਇੱਕੋ ਬੇਨਤੀ ਕਰਦਾ, ਜੇ ਇਹ ਵੀਡੀਓ ਸਹੀ ਆ ਤੇ ਇਹਨਾਂ ਨੂੰ ਥੋੜਾ ਜਿਹਾ ਠਰਮੇ 'ਚ ਰਹਿਣ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦਾ ਇਹ ਗਲਤ ਹੈ, ਇਹ ਬੰਦੇ ਨੂੰ ਫਸਾ ਦਿੰਦਾ ਹੈਗਾ। ਇਹਨਾਂ ਚੀਜ਼ਾਂ ਤੋਂ ਬਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਤੇ ਢਿੱਲੋਂ ਸਾਹਿਬ, ਖਬਰ ਮੱਧ ਪ੍ਰਦੇਸ਼ ਤੋਂ ਲੈਂਦੇ ਹਾਂ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਖਾਸ ਚਿਹਰਾ ਸੀਗਾ ਕਾਂਗਰਸ ਦਾ, ਅਕਸ਼ੇ ਕਾਂਤੀ ਬੰਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਸਨੇ ਆਪਣਾ ਨਾਮਾਂਕਨ ਪੱਤਰ ਵਾਪਸ ਲੈ ਲਿਆ, ਯਾਨੀ ਕਿ ਉਹਨੂੰ ਐਮਪੀ ਦੀ ਟਿਕਟ ਦਿੱਤੀ ਗਈ ਸੀ ਤੇ ਉਹਨੇ ਆਪਣੀ ਵਾਪਸੀ ਕਰ ਲਈ ਹੈ, ਉਹ ਪੱਤਰ ਵਾਪਸ ਲੈ ਆਇਆ ਤੇ ਹੁਣ ਬੀਜੇਪੀ ਦੇ ਲੀਡਰਾਂ ਦੇ ਨਾਲ ਗੱਡੀ 'ਚ ਸਵਾਰ ਹੋ ਕੇ ਕਹਿੰਦੇ ਦਫ਼ਤਰ ਵੱਲ ਨੂੰ ਤੁਰ ਪਿਆ ਤੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਿਹਾ ਹੈ। ਤੇ ਇੱਕ ਇਸ ਸੀਟ ਦੀ ਇੰਦੌਰ ਵਾਲੀ ਦੀ ਵੀ ਖਾਸੀਅਤ ਹੈ ਕਿ ਉੱਥੇ ਹੁਣ ਸਿਰਫ ਬੀਜੇਪੀ ਦਾ ਕੈਂਡੀਡੇਟ ਹੀ ਰਹਿ ਗਿਆ ਹੈ, ਉੱਥੇ ਕੋਈ ਵੀ ਆਜ਼ਾਦ ਜਾਂ ਕੋਈ ਵੀ ਖਾਸ ਚਿਹਰਾ ਨਹੀਂ ਹੈਗਾ ਜਿਹੜਾ ਬੀਜੇਪੀ ਨੂੰ ਟੱਕਰ ਦੇ ਸਕੇ। ਕੁੱਲ ਮਿਲਾ ਕੇ ਵੱਡੇ ਫੇਰ ਬਦਲ ਹੁੰਦੇ ਨਜ਼ਰ ਆ ਰਹੇ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਜੀ।
ਜਿਹੜੀਆਂ ਗੱਲਾਂ ਪਹਿਲਾਂ ਕੀਤੀਆਂ ਜਾ ਰਹੀਆਂ ਸੀ ਕਿ ਇਸ ਮਾਮਲੇ ਦੇ ਵਿੱਚ ਜਿਵੇਂ ਸੂਰਤ ਦੇ ਵਿੱਚ ਵਾਪਰਿਆ, ਇਹਦਾ ਮਤਲਬ ਕਾਂਗਰਸ ਪਾਰਟੀ ਨੂੰ ਆਪਣੇ ਅੰਦਰ ਝਾਰਨਾ ਫੇਰਨਾ ਚਾਹੀਦਾ ਸੀ। ਜਦੋਂ ਲੋਟਸ ਹੋ ਰਿਹਾ ਹੈ ਚੋਣ ਬਾਂਡ ਦੇ, ਤੁਸੀਂ ਆਪ ਇਲਜ਼ਾਮ ਲਾਤੇ ਕਿ ਕਰੋੜਾਂ ਰੁਪਏ ਨੇ ਤੇ ਉਹ ਵੰਡੀ ਜਾਂਦੇ ਨੇ, ਇਹ ਦੋਸ਼ ਲੱਗਦਾ ਹੈ ਕਥਿਤ ਰੂਪ ਦੇ ਵਿੱਚ। ਸੋ ਉੱਥੇ ਤੁਹਾਨੂੰ ਯਾਦ ਹੋਵੇਗਾ ਕੁਝ ਦਿਨ ਪਹਿਲਾਂ ਇਸ ਗੱਲ ਦਾ ਖਦਸ਼ਾ ਪ੍ਰਗਟਾਇਆ ਸੀ ਕਿ ਇੰਦੌਰ ਮੱਧ ਪ੍ਰਦੇਸ਼ ਦੇ ਵਿੱਚ ਆ ਗਿਆ। ਹੁਣ ਇਹ ਕਾਂਗਰਸੀ ਉਧਰਲੇ ਪਾਸੇ ਚਲਿਆ ਗਿਆ, ਜਿਨ੍ਹਾਂ ਨੇ ਟਿਕਟਾਂ ਦੀ ਸਿਫਾਰਿਸ਼ ਕੀਤੀ ਜਾਂ ਦਿੱਤੀਆਂ, ਸਵਾਲ ਉਹਨਾਂ ਤੇ ਹੈ। ਇਹ ਕਾਂਗਰਸ ਦੀ ਜਿਹੜੀ ਆਪਣੇ ਆਪ ਨੂੰ ਹਾਈ ਕਮਾਂਡ ਕਹਿੰਦੇ ਆ, ਉੱਥੇ ਜੀਤੂ ਪਟਵਾਰੀ ਇਹਨਾਂ ਦਾ ਪ੍ਰਧਾਨ ਹੈ ਤੇ ਸਾਰਿਆਂ ਨੂੰ ਪਤਾ ਕਿ ਉੱਥੇ ਕਮਲਨਾਥ ਤੇ ਜਿਵੇਂ ਉਹਨੂੰ ਪ੍ਰਧਾਨਗੀ ਤੋਂ ਹਟਾਇਆ ਹੈ, ਹੋ ਸਕਦਾ ਅੰਦਰ ਖਾਤੇ ਕੋਈ ਆਪਰੇਸ਼ਨ ਲੋਟਸ ਇਹਨਾਂ ਦਾ ਮਿਲ ਮਿਲਾ ਕੇ ਚੱਲਦਾ ਹੋਵੇ, ਜਾਂਚ ਦਾ ਵਿਸ਼ਾ।
ਪਰ ਜਿਹੜੇ ਤਰੀਕੇ ਦੇ ਨਾਲ ਇਹ ਰਾਜਸੀ ਆਗੂ ਕੁਰਸੀਆਂ ਪਿੱਛੇ ਅੱਜ ਕੋਈ ਕਦਰਾਂ ਕੀਮਤਾਂ ਨਹੀਂ, ਸਿਰਫ ਕੁਰਸੀ ਇੱਕੋ ਹੀ ਮੰਗ ਹੈ, ਮੈਨੂੰ ਕੁਰਸੀ, ਮੈਨੂੰ ਕੁਰਸੀ, ਮੈਨੂੰ ਕੁਰਸੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹੀ ਕੁਝ ਰਿਹਾ, ਉਸ ਵੇਲੇ ਕੁਦਰਤ ਕੋਈ ਫਿਰ ਨਵਾਂ ਵਰਤਾਅ ਕਰਦੀ ਹੁੰਦੀ ਹੈ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵਾਂ ਇਸ ਤਰ੍ਹਾਂ ਦਾ ਵਰਤਾਅ ਆ ਜਾਵੇ।
ਜੀ ਬਿਲਕੁਲ ਜੀ, ਤੇ ਉੱਥੋਂ ਦੇ ਬੀਜੇਪੀ ਦੇ ਕੈਂਡੀਡੇਟ ਸੀਗੇ ਸ਼ੰਕਰ ਲਾਲਵਾਨੀ, ਉਹਨਾਂ ਦੇ ਖਿਲਾਫ ਇਹ ਬੰਦਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਤੇ ਅੱਜ ਦਾ ਦਿਨ ਆਖਰੀ ਸੀਗਾ ਆਪਣੇ ਨਾਮਾਂਕਨ ਪੱਤਰ ਵਾਪਸ ਲੈਣ ਦਾ, ਨਾਮ ਵਾਪਸ ਲੈਣ ਦਾ। ਤੇ ਚੋਣਾਂ ਨੇ ਜਿਹੜੀਆਂ ਉੱਥੇ 13 ਮਈ ਨੂੰ ਹੋਣੀਆਂ ਨੇ ਮੱਧ ਪ੍ਰਦੇਸ਼ ਦੇ ਵਿੱਚ, ਤਾਂ ਵੱਡਾ ਝਟਕਾ Congress ਵਾਸਤੇ ਮੰਨਿਆ ਜਾ ਰਿਹਾ। ਇਸ ਤੋਂ ਪਹਿਲਾਂ ਗੁਜਰਾਤ ਦੇ ਸੂਰਤ ਦੇ ਵਿੱਚ ਵੀ ਅਜਿਹਾ ਹੋਇਆ ਸੀਗਾ, ਉੱਥੇ ਵੀ ਇੱਕ ਕੈਂਡੀਡੇਟ ਨੇ ਕਾਗਜ਼ ਵਾਪਸ ਲਏ ਸੀ ਤੇ ਨਿਰਵਿਰੋਧ ਉੱਥੇ ਬੀਜੇਪੀ ਦਾ ਲੀਡਰ ਇੱਕ ਤਰੀਕੇ ਨਾਲ ਐਮਪੀ ਬਣ ਗਿਆ ਸੀ। ਬਾਅਦ ਚ ਜਾਂਚ ਇਹ ਪਾਇਆ ਗਿਆ ਸੀਗਾ ਢਿੱਲੋਂ ਸਾਹਿਬ ਕਿ ਉਹ ਆਪਸ ਦੇ ਵਿੱਚ ਰਲੇ ਹੀ ਹੋਏ ਸੀਗੇ, ਸਾਰੀ ਉਹਨਾਂ ਨੇ ਗੇਮ ਆਪਣੇ ਆਪ ਹੀ ਖੇਡੀ ਸੀਗੀ ਤੇ ਆਪਰੇਸ਼ਨ ਲੋਟਸ ਇਹਦੇ ਉੱਤੇ ਜਿਹੜਾ ਕਹਿੰਦੇ ਹਾਵੀ ਹੋ ਜਾਂਦਾ ਹੈ। ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ, ਸੁਨੀਤਾ ਕੇਜਰੀਵਾਲ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਸੁਨੀਤਾ ਕੇਜਰੀਵਾਲ ਨੇ ਰੋਡ ਸ਼ੋਅ ਕੀਤਾ ਤਾਂ ਆਪਣੇ ਆਪ ਨੂੰ ਭਾਰਤ ਦੀ ਧੀ ਦੱਸਿਆ ਉਹਨਾਂ ਨੇ।
ਦੇਖੋ, ਪਤਾ ਨਹੀਂ ਇਹ ਕਿਹੜਾ ਕਿਹੜਾ ਨਾਂ ਅੱਜ ਕੱਲ੍ਹ ਰੱਖ ਲੈਂਦੇ ਆ। ਸਾਡੇ ਪ੍ਰਧਾਨ ਮੰਤਰੀ ਸਾਹਿਬ ਪਤਾ ਨਹੀਂ ਕੀ ਕੁਝ ਰੱਖਦੇ ਤੇ ਕੇਜਰੀਵਾਲ ਵੀ ਤਾਂ ਮੈਂ ਆਪਕਾ ਬੇਟਾ ਆਪਕੇ ਪਾਸ ਆਇਆ ਹੂੰ, ਤੇ ਫਿਰ ਉਹ ਪਾਹ ਤਾਂ ਲੱਗ ਹੀ ਜਾਂਦਾ ਨਾ ਘਰ 'ਚ। ਰੋਡ ਸ਼ੋਅ 'ਚ ਉਹਨਾਂ ਨੇ ਕਿਹਾ ਮੈਂ ਭਾਰਤੀ ਦੀ ਧੀ ਤੁਹਾਡੇ ਕੋਲ ਵੋਟਾਂ ਮੰਗਣ ਵਾਸਤੇ ਆਈ ਹਾਂ। ਕੇਜਰੀਵਾਲ ਨੂੰ ਇਹਨਾਂ ਨੇ ਜਾਣ ਕੇ ਜੇਲ੍ਹ 'ਚ ਭੇਜਿਆ, ਇਸ ਕਰਕੇ ਤੁਸੀਂ ਸਾਨੂੰ ਵੋਟਾਂ ਦਿਓ। ਅਜੇ ਤੱਕ ਆਪਣੇ ਕੋਲੇ ਦੇਖਦੇ ਹਾਂ ਇਸ ਸਾਰੇ ਮਾਮਲੇ ਦੇ ਵਿੱਚ ਅੱਗੇ ਨਿਕਲ ਕੇ ਕੀ ਆਉਂਦਾ ਹੈ। ਇੱਕ ਵਾਰ ਉਹਨਾਂ ਨੇ ਰੋਡ ਸ਼ੋਅ ਦੇ ਵਿੱਚ, ਭਾਵ ਕੇਜਰੀਵਾਲ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਬੀਬੀ ਸੁਨੀਤਾ ਕੇਜਰੀਵਾਲ ਨੇ ਇਹ ਵਾਗਡੋਰ ਸੰਭਾਲ ਲਈ ਹੈ। ਅੱਜ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਵੀ ਚੱਲਦਾ ਹੈ, ਉਹ ਤੇ ਜੇ ਫੈਸਲਾ ਆਉਂਦਾ ਤੇ ਮੈਨੂੰ ਲੱਗਦਾ ਉਦੋਂ ਬਾਅਦ ਇੱਕ ਸਪਸ਼ਟ ਕਰਤਾ ਹੈ ਕਿ 6 ਮਹੀਨਿਆਂ ਵਾਸਤੇ ਬੀਬੀ ਸੁਨੀਤਾ ਕੇਜਰੀਵਾਲ ਦਿੱਲੀ ਦੀ ਮੁੱਖ ਮੰਤਰੀ ਬਣ ਸਕਦੀ ਹੈ।
ਜੀ, ਤੇ ਪੰਜਾਬੀ ਨੂੰ ਲੈ ਕੇ ਲਗਾਤਾਰ ਇਹ ਕਿਹਾ ਜਾਂਦਾ ਹੈ ਕਿ ਪੰਜਾਬੀ ਖਤਰੇ ਦੇ ਵਿੱਚ ਹੈ। ਕਈ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਉਣੀ ਬੰਦ ਕਰ ਦਿੱਤੀ ਗਈ ਹੈ ਤੇ ਕਈ ਸਕੂਲ ਅਜਿਹੇ ਨੇ ਪ੍ਰਾਈਵੇਟ ਜਿਨ੍ਹਾਂ ਦੇ ਵਿੱਚ ਪਹਿਲੀ ਜਾਂ ਦੂਜੀ ਕਲਾਸ ਤੋਂ ਪੰਜਾਬੀ ਸ਼ੁਰੂ ਹੁੰਦੀ ਹੈ, ਤਾਂ ਉੱਥੇ ਪਹਿਲੀਆਂ ਜਿਹੜੀਆਂ ਭਾਸ਼ਾਵਾਂ ਨੇ ਉਹ ਹੋਰ ਅੰਗਰੇਜ਼ੀ, ਹਿੰਦੀ ਵਗੈਰਾ ਪੜ੍ਹਾਈਆਂ ਜਾਂਦੀਆਂ ਨੇ। ਤਾਂ ਪੰਜਾਬੀ ਨੂੰ ਲੈ ਕੇ ਲੱਖਾ ਸਿਧਾਣਾ ਨੇ ਕਾਫੀ ਸੰਘਰਸ਼ ਕੀਤਾ। ਬੋਰਡਾਂ ਦੇ ਉੱਤੇ ਜਿਹੜੇ ਦਿਸ਼ਾ ਸੂਚਕ ਬੋਰਡ ਹੁੰਦੇ ਨੇ ਉਹਨਾਂ ਦੇ ਉੱਤੇ ਕਾਲਕ ਮਲੀ ਗਈ, ਕਾਫੀ ਤਰ੍ਹਾਂ ਦੇ ਪਰਚੇ ਵਗੈਰਾ ਵੀ ਕਰਵਾ ਬੈਠੇ। ਤੇ ਹੁਣ ਉਹਨਾਂ ਨੇ ਇੱਕ ਬੱਚੇ ਨੂੰ ਕੁਝ ਸਵਾਲ ਪੁੱਛ ਲਏ ਪੰਜਾਬੀ ਦੇ ਵਿੱਚ ਤੇ ਬੱਚੇ ਨੂੰ ਨਹੀਂ ਆਏ ਤੇ ਹੁਣ ਮਾਮਲਾ ਫਿਰ ਭਖ ਗਿਆ।
ਅਸਲ ਦੇ ਵਿੱਚ ਜਿਹੜੇ ਇਹ ਲੱਖਾ ਸਿਧਾਣਾ ਨੇ, ਲੱਖਾ ਸਿਧਾਣਾ ਨੇ ਇਹ ਕੰਮ ਕੀਤਾ ਤੇ ਇਸ ਵੇਲੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਆਸ਼ੀਰਵਾਦ ਨਾਲ ਬਠਿੰਡਾ ਲੋਕ ਸਭਾ ਚੋਣ ਵੀ ਲੜ ਰਹੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰਾਂ ਬਹੁਤ ਬਦਲ ਗਈਆਂ, ਪਰ ਜਿਹੜਿਆਂ ਨੇ ਸੂਬਾ ਬਣਵਾਇਆ, ਸੂਬੇ ਦੀ ਥਾਂ ਤੇ ਸੂਬੀ ਕਬੂਲੀ, ਕਿ ਇੱਥੇ ਪੰਜਾਬੀ ਦਾ ਕੋਈ ਬੋਲਬਾਲਾ ਹੈ? ਜਿਹੜਿਆਂ ਨੇ ਸੂਬੀ ਬਣਵਾਈ, ਉਹਨਾਂ ਨੇ ਆਪ ਇੱਕ ਵਾਰੀ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਮਈ ਦੇ ਮਹੀਨੇ ਸਰਹੰਦ ਫਤਿਹ ਦਿਵਸ ਆਉਂਦਾ ਹੈ ਬਾਬਾ ਬੰਦਾ ਬਹਾਦਰ ਸਿੰਘ ਦਾ, ਆਪਦੀ ਪਾਰਟੀ ਦੇ ਜੇਲ੍ਹ ਕੱਟਣ ਵਾਲਿਆਂ ਨੂੰ ਸਰਟੀਫਿਕੇਟ ਵੰਡੇ ਤੇ ਪ੍ਰਧਾਨ ਸਾਹਿਬ ਦੀ ਦਸਤਖਤ ਅੰਗਰੇਜ਼ੀ 'ਚ। ਆ ਬਿਜਲੀ ਬੋਰਡ ਹੈ, ਜਿੱਥੇ ਚਿੱਠੀ ਜਾਣੀ ਆ ਉਹ ਪੰਜਾਬੀ 'ਚ ਹੈ ਤੇ ਜਾਂ ਜਿੱਧਰੋਂ ਜਾਣੀ ਆ ਉਹ ਬਾਕੀ ਸਾਰੀ ਅੰਗਰੇਜ਼ੀ ਹੈ। ਅਜੇ ਤੱਕ ਅਦਾਲਤੀ ਭਾਸ਼ਾ ਸੁਪਰੀਮ ਕੋਰਟ ਦੇ ਕਹਿਣ ਦੇ ਬਾਵਜੂਦ ਵੀ ਸਥਾਨਕ ਭਾਸ਼ਾ 'ਚ ਨਹੀਂ ਹੋ ਸਕੀ। ਸੋ ਕਿੰਨਾ ਇਤਿਹਾਸ ਵਿਗਾੜਿਆ ਜਾ ਰਿਹਾ, ਕਿਤਾਬਾਂ ਇਹੋ ਜਿਹੀਆਂ ਆ ਗਈਆਂ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ। ਸਰਦਾਰ ਬਲਦੇਵ ਸਿੰਘ ਸਿਰਸਾ 97 ਤੋਂ ਮਾਮਲਾ ਚੱਕੀ ਫਿਰਦੇ ਨੇ, ਕਿੰਨੇ ਸਾਲ ਹੋ ਗਏ ਜੀ? 27 ਸਾਲ, ਅਜੇ ਤੱਕ ਉਹ ਸੋਧਾਂ ਨਹੀਂ ਹੋਈਆਂ। ਤੇ ਬੱਚਾ ਵੀ ਪੰਜਵੀਂ ਦਾ ਬੱਚਾ ਵੀ ਅੰਮ੍ਰਿਤਧਾਰੀ। ਲੱਖੇ ਸਿਧਾਣੇ ਨੇ ਕਈ ਮਾਪਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਸਵੇਰੇ ਬੱਸ 'ਚ ਬਹਾ ਦਿੰਨੇ ਆ, ਸਾਡੀ ਜ਼ਿੰਮੇਵਾਰੀ ਤਾਂ ਖਤਮ ਹੈ। ਤੇ ਫਿਰ ਤੁਸੀਂ ਕਹਿੰਦੇ ਹੋ ਕਿ ਪੰਜਾਬੀ ਮਰ ਰਹੀ ਹੈ। ਯੂਨੈਸਕੋ ਦੇ ਵਿੱਚ ਸ਼ੰਕੇ ਜਿਹੜੇ ਵੀ 75 ਸਾਲ ਵਾਲਾ ਤੇ ਉਹ ਤਾਂ ਕਹਿੰਦੇ ਸਹੀ ਹੁੰਦੇ ਨਜ਼ਰ ਆ ਰਹੇ ਨੇ, ਤੇ ਜੇ ਸਾਡੇ ਬੱਚਿਆਂ ਨੂੰ ਪੰਜਾਬੀ ਵੀ ਨਹੀਂ ਆਉਂਦੀ ਫਿਰ ਤਾਂ ਰੱਬ ਰਾਖਾ। ਅਸੀਂ ਪੰਜਾਬੀ ਕਾਹਦੇ ਵਾਸਤੇ ਕਹਾਉਂਦੇ ਹਾਂ, ਕਾਹਦੀਆਂ ਟੌਰਾਂ ਨੇ? ਦੋਸਤੋ, ਪੰਜਾਬੀ ਸਿਆਸਤਦਾਨਾਂ ਨੇ ਸਿਰਫ ਸਿਆਸਤ ਕੀਤੀ। ਮੈਨੂੰ ਦੱਸੋ ਕੀ ਫਰਕ ਸੀ ਜੇ ਇਹ ਪੰਜਾਬ ਨਾ ਵੰਡਿਆ ਜਾਂਦਾ? ਭਾਵੇਂ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਸੀ, ਸਾਡੇ ਨਾਲ ਧੱਕਾ ਕੀਤਾ, ਪਰ ਜੇ ਸਾਰਾ ਪੰਜਾਬ ਸੀ, ਅੱਜ ਸਾਨੂੰ ਸਮੱਸਿਆ ਹਿਮਾਚਲ 'ਚ ਹੈ, ਰਾਜਸਥਾਨ 'ਚ ਹੈ। ਕਿੱਥੇ 30 ਲੋਕ ਸਭਾ ਦੇ ਹਲਕਿਆਂ ਵਾਲਾ ਰਾਜਸਥਾਨ ਤੋਂ ਵੱਡਾ ਹੁੰਦਾ, ਉਹਦੇ ਤਾਂ 25 ਸੀਟਾਂ ਨੇ। ਜੇ ਤਿੰਨੇ ਰਾਜ ਵਿੱਚ ਹੁੰਦੇ, ਦਿੱਲੀ ਤੱਕ ਤੁਹਾਡੀ ਹੱਦ ਲੱਗਦੀ ਸੀ। ਸਾਡੇ ਸਿਆਸਤਦਾਨਾਂ ਨੇ ਆਪਣੀ ਸੌੜੀ ਸਿਆਸਤ ਪਿੱਛੇ ਪੰਜਾਬੀਆਂ ਦੇ ਨਾਲ ਬਹੁਤ ਵੱਡੀ ਗਦਾਰੀ ਤੇ ਧੋਖੇ ਕੀਤੇ ਹੈ, ਨਾ ਦੇਣ ਵਾਲੇ ਤੇ ਨਾ ਲੈਣ ਵਾਲੇ। ਲੈਣ ਵਾਲਿਆਂ ਨੂੰ ਇਹ ਸੀ ਕਿ ਸਾਡਾ ਰਾਜ ਰਹੂਗਾ ਸਦਾ, ਜਿੰਨਾ ਕੁ ਰਿਹਾ ਸਾਰਿਆਂ ਦੇ ਸਾਹਮਣੇ ਹੈ। ਸੋ ਪੰਜਾਬ ਦੇ ਸਿਆਸਤਦਾਨਾਂ ਨੇ ਪੰਜਾਬ ਪ੍ਰਤੀ ਪਿੱਠਾਂ ਕੀਤੀਆਂ, ਕੁਰਸੀ ਵੱਲ ਮੂੰਹ ਨੇ, ਤੇ ਕੀ ਇਹਨਾਂ ਤੋਂ ਅਸੀਂ ਆਸ ਰੱਖਾਂਗੇ?
ਜੀ।
ਜੀ ਬਿਲਕੁਲ ਢਿੱਲੋਂ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਲਗਾਤਾਰ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ ਤੇ ਅੱਜ ਕਰਨਾਟਕ ਦੇ ਬਾਗਲਕੋਟ ਦੇ ਵਿੱਚ ਉਹਨਾਂ ਨੇ ਸੰਬੋਧਨ ਕੀਤਾ ਹੈ ਦੇਸ਼ ਵਾਸੀਆਂ ਨੂੰ, ਕਹਿ ਸਕਦੇ ਹਾਂ, ਕਿਉਂਕਿ ਇਸ ਵੇਲੇ ਵੀ ਉਹ ਅਹੁਦੇ ਦੇ ਉੱਤੇ ਬਿਰਾਜਮਾਨ ਨੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਨਿਸ਼ਾਨੇ ਫਿਰ ਕਾਂਗਰਸ ਦੇ ਉੱਤੇ ਸਾਧੇ ਨੇ। ਕਹਿੰਦੇ ਕਾਂਗਰਸ ਦਾ ਕੰਮ ਦੇਸ਼ ਨੂੰ ਲੁੱਟਣਾ ਹੈ। ਅਕਸਰ ਕਾਂਗਰਸ ਦੇ ਖਿਲਾਫ ਕਾਫੀ ਸ਼ਬਦੀ ਵਾਰ ਕਰਦੇ ਨਜ਼ਰ ਆਉਂਦੇ ਨੇ, ਕਿਸੇ ਵੀ ਰੈਲੀ ਦੇ ਵਿੱਚ ਚਲੇ ਜਾਣ ਸਾਡੇ ਪੀਐਮ ਸਾਹਿਬ।
ਪੀਐਮ ਸਾਹਿਬ ਪਹਿਲਾਂ ਇਹ ਤਾਂ ਦੱਸਣ ਵੀ 10 ਸਾਲ ਤੋਂ ਤਾਂ ਕਾਂਗਰਸ ਨੂੰ ਸੱਤਾ ਹੀ ਜੀ ਨਹੀਂ।
ਹੂੰ
ਜਾਂ ਉਹ ਇਹ ਸੁਚੇਤ ਕਰ ਰਹੇ ਹੈ ਕਿ ਭਾਈ ਇਹ ਤਾਂ ਲੁੱਟਣਗੇ, ਸਾਡੇ ਵਾਲੇ ਬਹੁਤ ਦੁੱਧ ਧੋਤੇ ਨੇ ਕਿਉਂਕਿ ਸਾਡੇ ਕੋਲ ਵਾਸ਼ਿੰਗ ਮਸ਼ੀਨ ਹੀ ਇਹੀ ਜਿਹੀ ਹੈ।
ਹੂੰ
ਪ੍ਰਧਾਨ ਮੰਤਰੀ ਸਾਹਿਬ ਕੀਤੇ ਹੋਏ ਕੰਮਾਂ ਤੇ ਕਿਉਂ ਨਹੀਂ ਬੋਲਦੇ
ਹੂੰ
ਕਿ ਆਹ ਕੰਮ ਜਿਹੜੇ 70 ਸਾਲ ਚੋਂ ਕਹਿੰਦੇ ਸੀ, ਜਦੋਂ ਸ਼ੁਰੂਆਤੀ 14 ਚ ਆਏ ਨੇ, ਜੋ 70 ਸਾਲ ਮੇਂ ਨਹੀਂ ਹੁਆ ਹਮਨੇ ਕਰ ਦਿਖਾਇਆ।
ਹੂੰ
ਉਹ 5-6 ਸਾਲ ਜਿਹੜੇ ਅਟਲ ਬਿਹਾਰੀ ਵਾਜਪਾਈ ਸਾਹਿਬ ਦੇ ਸੂਬੇ ਵਿੱਚ ਗਿਣ ਦਿੰਦੇ ਸੀ। ਸੋ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਤਾਂ ਇਹ ਹੈ, ਪ੍ਰਧਾਨ ਮੰਤਰੀ ਸਮੁੱਚੇ ਦੇਸ਼ ਦੇ ਨੇ, ਹਰ ਬੰਦਾ ਉਹਨਾਂ ਦੇ ਨਾਲ ਹੈ, ਪਰ ਉਹਨਾਂ ਨੂੰ ਚਾਹੀਦਾ ਇਹ ਹੈ ਉਹਨਾਂ ਨੇ ਆਪਦੇ ਇਸ ਕਾਰਜਕਾਲ 10 ਸਾਲਾਂ ਦੇ ਵਿੱਚ ਜੋ ਕੀਤਾ, ਘੱਟੋ ਘੱਟ ਉਹ ਲੋਕਾਂ 'ਚ ਲੈ ਕੇ ਆਉਣ ਤਾਂ ਕਿ ਪਤਾ ਲੱਗੇ ਯਾਰ ਸਾਡਾ ਪ੍ਰਧਾਨ ਮੰਤਰੀ ਬੋਲ ਰਿਹਾ ਹੈ।
ਹੂੰ ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਸਾਡੇ ਦਰਸ਼ਕਾਂ ਦਾ ਜਿਹੜੇ ਰੋਜ਼ਾਨਾ ਇਸ ਪ੍ਰੋਗਰਾਮ ਨੂੰ ਦੇਖਦੇ ਨੇ। ਕੱਲ੍ਹ ਵੀ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ, ਤਾਜ਼ਾ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।